ਪੰਜਾਬ ਸਰਕਾਰ ਵੱਲੋਂ ਸ੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੀਆਂ ਜੋ ਕਨਸੋਆਂ ਆ ਰਹੀਆਂ ਨੇ, ਜੋ ਚਰਚਾ ਚੱਲ ਰਹੀ ਆ, ਚੰਗਾ ਹੋਏਗਾ, ਇਹ ਸਵਾਗਤਯੋਗ ਗੱਲ ਆ। ਪਰ ਯਤਨ ਹੋਣਾ ਚਾਹੀਦਾ ਕਿ ਜਿਹੜਾ ਊਨਾ ਹੈ, ਊਨੇ ਦੇ ਨਾਲ ਲੱਗਦੇ ਇਲਾਕੇ ਜਿਹੜਾ ਪੰਜਾਬ ਦਾ ਇੱਕ ਹਿੱਸਾ ਨੇ, ਊਨਾ ਅਤੇ ਹਰਦੋਈ ਦੋ ਹਲਕੇ ਜਿਹੜੇ ਖਾਸ ਤੌਰ 'ਤੇ, ਅਤੇ ਨਾਲਾਗੜ੍ਹ ਤਿੰਨ, ਹਾਂਜੀ ਹਰੋਲੀ, ਇਹ ਇਹ ਜਿਹੜੇ ਹਰਨੋਲੀ ਅਤੇ ਨਾਲਾਗੜ੍ਹ ਅਤੇ ਊਨਾ ਤਿੰਨ ਹਲਕੇ ਹਿਮਾਚਲ ਤੋਂ ਲੈ ਕੇ ਪੰਜਾਬ ਨਾਲ ਜੋੜ ਕੇ ਸ੍ਰੀ ਅਨੰਦਪੁਰ ਸਾਹਿਬ ਜ਼ਿਲ੍ਹੇ ਦਾ ਹਿੱਸਾ ਬਣਾਏ ਜਾਣ, ਤਾਂ ਕਿ ਭੂਗੋਲਿਕ ਤੌਰ 'ਤੇ ਇਸ ਖੇਤਰ ਦੇ ਲੋਕਾਂ ਨੂੰ ਮਤਲਬ ਪ੍ਰਸ਼ਾਸਨਿਕ ਤਕਲੀਫਾਂ ਜਿਹੜੀਆਂ ਹੁੰਦੀਆਂ ਉਹ ਵੀ ਦੂਰ ਹੋ ਸਕਣ ਅਤੇ ਸ੍ਰੀ ਅਨੰਦਪੁਰ ਸਾਹਿਬ ਦਾ ਜਿਹੜਾ ਜ਼ਿਲ੍ਹਾ ਹੈ ਉਹ ਅੱਛੀ ਤਰ੍ਹਾਂ ਸਾਹਮਣੇ ਬਣ ਕੇ ਨਜ਼ਰ ਆਵੇ, ਮਜ਼ਬੂਤ ਜ਼ਿਲ੍ਹਾ ਦੇ ਤੌਰ 'ਤੇ ਸਾਹਮਣੇ ਆਵੇ। ਉਹਦੇ ਲਈ ਮਤਲਬ ਸੁਹਿਰਦ ਯਤਨ ਕਰਨ ਦੀ ਲੋੜ ਆ। ਪੰਜਾਬ ਸਰਕਾਰ ਪੰਜਾਬੀਆਂ ਦੀ ਆਵਾਜ਼ ਬਣ ਕੇ, ਪੰਜਾਬੀਆਂ ਨੂੰ ਇਕੱਠਾ ਕਰਕੇ, ਪੰਜਾਬ ਦਾ ਦਬਾਅ ਬਣਾ ਕੇ, ਅੱਜ ਜਿਵੇਂ ਪਿੱਛੇ ਨਾਰਥ ਜ਼ੋਨ ਜਿਹੜੀ ਕੌਂਸਲ ਦੀ ਮੀਟਿੰਗ ਹੋ ਕੇ ਹਟੀ ਆ, ਨੈਸ਼ਨਲ ਕੌਂਸਲ ਦੀ, ਉਹਦੇ 'ਚ ਇਹ ਮੁੱਦਾ ਉਠਾਉਂਦੇ। ਹੁਣ ਵੀ ਸਮਾਂ ਨਾ ਗਵਾਉਣ, ਬਲਕਿ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸਮਾਗਮ ਦੇਸ਼ ਔਰ ਦੁਨੀਆ ਵਿੱਚ ਮਨਾਏ ਜਾ ਰਹੇ ਨੇ ਔਰ ਕੇਂਦਰ ਸਰਕਾਰ ਬੜੀ ਸ਼ਰਧਾ ਅਤੇ ਸਤਿਕਾਰ ਨਾਲ ਸ਼ਹੀਦੀ ਸਮਾਗਮਾਂ ਨੂੰ ਇਹ ਮਤਲਬ ਇਸ ਸ਼ਤਾਬਦੀ ਨੂੰ ਮਨਾ ਰਹੀ ਹੈ। ਔਰ ਇਹਦਾ ਮੈਂ ਸਮਝਦਾ ਅੱਛਾ ਮੈਸੇਜ ਆਵੇਗਾ ਜੇ ਪੰਜਾਬ ਵੱਲੋਂ, ਪੰਜਾਬ ਸਰਕਾਰ ਵੱਲੋਂ, ਸਾਡੀਆਂ ਪੰਥਕ ਸੰਸਥਾਵਾਂ ਵੱਲੋਂ ਸਾਂਝੇ ਤੌਰ 'ਤੇ ਯਤਨ ਕਰਕੇ ਕੇਂਦਰ 'ਤੇ ਸ੍ਰੀ ਅਨੰਦਪੁਰ ਸਾਹਿਬ ਦੇ ਨਾਲ ਇਹ ਊਨਾ ਜ਼ਿਲ੍ਹੇ ਦੇ ਜਿਹੜੇ ਨਾਲ ਦੇ ਹਲਕੇ ਨੇ, ਨਾਲਾਗੜ੍ਹ, ਹਰਨੌਲੀ ਅਤੇ ਦੂਜਾ ਊਨਾ, ਇਹ ਨਾਲ ਜੁੜੇ ਜਾਣ ਤਾਂ ਜ਼ਿਲ੍ਹਾ ਚੰਗਾ ਬਣੂਗਾ।
ਇਹ ਪ੍ਰਧਾਨ ਜੀ,
ਅਸਲੀ ਮਾਇਨੇ ਵਿੱਚ ਤਾਂ ਪੰਜਾਬੀ ਸੂਬਾ ਜਿਹੜਾ ਬਣਿਆ ਅਜੇ ਅਧੂਰਾ। ਅਸਲ ਮਾਇਨੇ ਵਿੱਚ ਪੰਜਾਬੀ ਸੂਬਾ ਬਣਾਉਣ ਵੇਲੇ ਜਿਹੜੀਆਂ ਕਮਿਟਮੈਂਟਸ ਕੀਤੀਆਂ ਗਈਆਂ ਉਹ ਪੂਰੀਆਂ ਨਹੀਂ ਹੋਈਆਂ। ਉਦੋਂ ਤਾਂ ਜਿਹੜੀ ਚੰਡੀਗੜ੍ਹ ਆ ਉਹ ਵੀ ਵਕਤੀ ਤੌਰ 'ਤੇ ਯੂਟੀ ਬਣਾਈ ਸੀ, ਇਹਨਾਂ ਨੇ ਹੁਣ ਪੱਕੇ ਤੌਰ 'ਤੇ ਯੂਟੀ ਬਣਾਉਣ ਦਾ ਗੱਲ ਕਰਨ ਵੱਲ ਵੱਧ ਗਏ। ਅਤੇ ਉਦੋਂ ਤਾਂ ਵਾਅਦਾ ਕੀਤਾ ਸੀ ਕਿ ਪੰਜਾਬੀ ਬੋਲਦੇ ਇਲਾਕੇ ਮਤਲਬ ਸਰਵੇ ਕਰਾ ਕੇ ਪੰਜਾਬ ਨੂੰ ਦਿੱਤੇ ਜਾਣਗੇ, ਕੁਰੂਕਸ਼ੇਤਰ ਤੱਕ ਦੇ ਇਲਾਕੇ, ਕਰਨਾਲ ਤੱਕ ਦੇ ਇਲਾਕੇ, ਇੱਧਰ ਗੁੱਲਾ ਚੀਕਾ ਤਹਿਸੀਲ, ਬਹੁਤ ਸਾਰੇ ਇੱਧਰ ਊਨਾ ਦਾ ਸਾਰਾ ਏਰੀਆ ਕਮਿਟਮੈਂਟਾਂ ਕੀਤੀਆਂ ਸੀ ਵੀ ਬਾਅਦ ਦੇ ਵਿੱਚ ਸਰਵੇ ਕਰਾ ਕੇ ਦਿੱਤਾ
ਪਰ ਤੁਸੀਂ ਜਿੰਨਾ ਚਿਰ
ਨਾਲ ਹੀ
ਜਾਏਗਾ।
ਸੱਤਾ 'ਚ ਰਹੇ ਤੁਸੀਂ,
ਸਰਕਾਰ ਚ ਹਕੂਮਤ।
ਇਸੇ ਕਰਕੇ ਮੈਂ ਕਹਿਣਾ ਵੀ ਜਿਹੜਾ ਹੁਣ ਪ੍ਰਪੋਜ਼ਲ ਚੱਲ ਰਹੀ ਆ ਉਹਦੇ 'ਚ ਹੁਸ਼ਿਆਰਪੁਰ 'ਚ ਵੀ ਵਿਰੋਧ, ਬਲਾਚੌਰ 'ਚ ਵੀ ਵਿਰੋਧ, ਰੋਪੜ 'ਚ ਵੀ ਵਿਰੋਧ, ਇਹ ਵਿਰੋਧ ਵੀ ਮਤਲਬ ਠੰਡੇ ਕੀਤੇ ਜਾ ਸਕਦੇ ਆ ਔਰ ਸਹੀ ਮਾਇਨੇ ਵਿੱਚ ਇਸ ਖੇਤਰ ਦੇ ਲੋਕਾਂ ਨੂੰ ਇਨਸਾਫ ਵੀ ਔਰ ਇਸ ਧਰਤੀ ਨਾਲ ਇਨਸਾਫ ਵੀ ਤਾਂ ਹੀ ਹੋਏਗਾ, ਇਸ ਧਰਤੀ ਦੀ ਸ਼ਰਧਾ ਸਤਿਕਾਰ ਹੋਰ ਵਧੇਗਾ ਜੇ ਅਸੀਂ ਹਿਮਾਚਲ ਦਾ ਇਹ ਹਿੱਸਾ ਲੈ ਕੇ ਪੰਜਾਬ ਦੇ ਵਿੱਚ ਸ਼ਾਮਿਲ ਕਰਵਾ ਸਕੀਏ ਅਤੇ ਜ਼ਿਲ੍ਹੇ ਨੂੰ ਮਤਲਬ ਇੱਕ ਮਤਲਬ ਪੂਰਾ ਮੁਕੰਮਲ ਜ਼ਿਲ੍ਹਾ ਬਣਾ ਸਕੀਏ।
ਤੁਹਾਡੀ ਸਰਕਾਰ ਦੇ ਟਾਈਮ ਤੁਸੀਂ ਇੱਕ ਨਵੀਂ ਚਰਚਾ ਜਿਹੜੀ ਛੇੜੀ ਹੈ।
ਇੱਕ ਹਲਕੇ ਜਾਂ ਦੋ ਦੋ ਹਲਕੇ ਲੈ ਕੇ ਜ਼ਿਲ੍ਹਾ ਮਤਲਬ ਓਨਾ ਕਾਰਗਰ ਨਹੀਂ ਸਾਬਤ ਹੋਏਗਾ ਜਿੰਨਾ ਨਾਲ ਤਿੰਨ ਹਲਕੇ ਹਿਮਾਚਲ ਦੇ ਜੋੜ ਕੇ ਹੋਏਗਾ।
ਚੰਦੂਮਾਜਰਾ ਸਾਹਿਬ, ਨਵੀਂ ਚਰਚਾ ਨੂੰ ਤੁਸੀਂ ਅਹ, ਛੇੜਿਆ ਹੈ ਜੀ, ਪਰ ਕਦੇ ਤੁਸੀਂ ਜਦੋਂ ਸੱਤਾ ਦੇ ਵਿੱਚ ਸੀ ਉਦੋਂ ਕਦੇ ਏਦਾਂ ਦੀ ਗੱਲ ਨਹੀਂ ਕੀਤੀ ਕਿ ਜਿਹੜੇ ਊਨਾ ਦੇ ਇਲਾਕੇ ਜਿਹੜੇ ਆ, ਨਾ ਤੁਸੀਂ ਜ਼ਿਲ੍ਹਾ ਬਣਾਉਣ ਦੀ ਗੱਲ ਕੀਤੀ ਕਦੇ।
ਕਈ ਵਾਰੀ ਸੱਤਾ ਵਿੱਚ ਕਈ ਵਾਰੀ ਕਈ ਨਹੀਂ।
ਅਨੰਦਪੁਰ ਸਾਹਿਬ ਜ਼ਿਲ੍ਹਾ ਬਣੇ, ਸਾਨੂੰ ਖੁਸ਼ੀ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਗੁਰੂ ਸਾਹਿਬ ਦੀ ਧਰਤੀ ਹੈ, ਸਿੱਖ ਕੌਮ ਦੇ ਵਾਸਤੇ ਬਹੁਤ ਵੱਡਾ ਸਥਾਨ ਹੈ। ਲੇਕਿਨ ਉਹਦੇ ਵਾਸਤੇ ਸਾਡੇ ਜਿਹੜੇ ਬੁਨਿਆਦੀ ਹੱਕ ਹੈ, ਸਾਡੀ ਜਿਹੜੀ ਸੌਖ ਹੈ, ਸਾਡਾ ਜਿਹੜਾ ਆਉਣ ਜਾਣ ਲਈ ਜਿੱਥੇ ਅਸੀਂ ਸੌਖੇ ਤੌਰ ਤੇ ਤਹਿਸੀਲਾਂ ਜਾ ਸਕਦੇ ਹੈ, ਉਹਦੇ ਵਾਸਤੇ ਸਾਡੀ ਇਨਕਨਵੀਨੀਅੰਸ ਨਹੀਂ ਹੋਣੀ ਚਾਹੀਦੀ। ਸਾਡੇ ਵਕੀਲਾਂ ਵਾਸਤੇ ਹੁਣ ਚਿੜੀ ਦੇ ਪੌਚੇਂ ਜਿੰਨਾ ਰਹਿ ਜਾਏਗਾ ਮੁਹਾਲੀ, ਚਿੜੀ ਦੇ ਪੌਚੇਂ ਜਿੰਨਾ ਰਹਿਣਾ ਰੋਪੜ, ਤੇ ਇੱਕ ਨਵਾਂ ਜ਼ਿਲ੍ਹਾ ਬਣ ਜਾਣਾ। ਲੇਕਿਨ ਫੇਰ ਵੀ ਅਸੀਂ ਸਹਿਮਤ ਹੈ, ਲੇਕਿਨ ਜਿਹੜੀਆਂ ਪੰਚਾਇਤਾਂ ਉਹਨਾਂ ਦੀ ਗ੍ਰਾਮ ਸਭਾ ਦੀ ਮੀਟਿੰਗ ਬੁਲਾ ਕੇ ਉੱਥੇ ਉਹਨਾਂ ਤੇ ਫੈਸਲੇ ਲਏ ਜਾਣ, ਉਹ ਕਿੱਧਰ ਜਾਣਾ ਚਾਹੁੰਦੇ, ਜੇ ਬਦਲਣਾ ਚਾਹੁੰਦੇ। ਜਦ ਸਾਡੇ ਲੋਕ ਉੱਧਰ ਨਹੀਂ ਜਾਣਾ ਚਾਹੁੰਦੇ, ਫਿਰ ਧੱਕੇ ਨਾਲ ਸਾਨੂੰ ਉਸ ਪਾਸੇ ਨੂੰ ਕਿਉਂ ਧੱਕਿਆ ਜਾਏਗਾ ਜੀ? ਇਹ ਕਿਸੇ ਤਰ੍ਹਾਂ ਵੀ ਕਿਸੇ ਬੰਦੇ ਨੂੰ ਵੀ ਸਵੀਕਾਰ ਨਹੀਂ।